ਗੁਰਦੁਆਰਾ ਤਪਸਥਾਨ ਬੀਬੀ ਮੁਮਤਾਜਗੜ੍ਹ ਸਾਹਿਬ ਛਾਉਣੀ ਬੁੱਢਾ ਦਲ ਕਹਿੰਦੇ ਜਿੱਥੇ ਕਾਰ ਸੇਵਾ ਚੱਲ ਰਹੀ ਹੈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਸੰਗਤ ਦੀ ਤੁਹਾਡੀ ਲੋੜ ਹੈ ਇਸ ਸਥਾਨ ਦੇ ਉੱਪਰ। ਪਿੱਛੇ ਜੇ ਮੀਂਹ ਪਏ ਸੀ, ਜ਼ਿਆਦਾ ਮੀਂਹ ਪੈਣ ਦੇ ਕਾਰਨ ਇੱਥੇ ਦੋ ਸੌ ਫੁੱਟ ਤਾਂ ਜਿਹੜੀ ਆਹ ਖਾਰ ਪਈ ਹੈ, ਤਾਂ ਉਸ ਤੋਂ ਬਾਅਦ ਦਰਬਾਰ ਸਾਹਿਬ ਦੇ ਪਿੱਛੇ ਵੀ ਬੈਕ ਸਾਈਡ ਦੇ ਪਿੱਛੇ ਵੀ ਖਾਰ ਪਈ ਹੈ। ਤਾਂ ਇਲਾਕੇ ਦੀ ਸੰਗਤਾਂ ਵੱਧ ਚੜ੍ਹ ਕੇ ਇੱਥੇ ਮਿੱਟੀ ਦੀ ਸੇਵਾ ਕਰ ਰਹੀਆਂ ਨੇ। ਤਾਂ ਹੋਰ ਵੀ ਟਰੈਕਟਰ ਲੈ ਕੇ ਜਿਹੜੇ ਨੌਜਵਾਨ ਨੇ ਪਿੰਡਾਂ ਦੇ ਇੱਥੇ ਪਹੁੰਚੇ ਨੇ ਲਗਾਤਾਰ।
ਪਿੱਛੇ ਸੱਤ ਅੱਠ ਦਿਨ ਬਾਰਿਸ਼ ਹੁੰਦੀ ਰਹੀ ਨਾ ਜੀ, ਇਸ ਸਥਾਨ ਦਾ ਇੱਥੇ ਕਾਫੀ ਨੁਕਸਾਨ ਹੋ ਗਿਆ ਸੀ ਜ਼ਿਆਦਾ।
ਹਾਂਜੀ। ਹੂੰ
ਤਾਂ ਮੌਕੇ ਤੇ ਚਲੋ ਤਰਪਾਲ ਵਗੈਰਾ ਪਾ ਕੇ ਕੰਮ ਸਾਰ ਲਿਆ।
ਹੂੰ
ਹੁਣ ਸੰਗਤ ਦੇ ਸਹਿਯੋਗ ਨਾਲ ਅੱਜ ਤੋਂ ਇਹ ਸਿਟੀ ਦੀ ਕਾਰ ਸੇਵਾ ਸ਼ੁਰੂ ਹੋ ਚੁੱਕੀ ਹੈ।
ਜੀ।
ਬਾਬਾ ਜੀ ਖਾਰ ਪਈ ਹੈ ਕਾਫੀ ਦਿਨ ਤੋਂ, ਇਹ ਵੀ ਜੇ ਜਾ ਬਾਬਾ ਜੀ ਨੇ ਤਰਪਾਲਾਂ ਪਵਾਈਆਂ, ਤਰਪਾਲਾਂ ਪਵਾ ਕੇ ਤਾਂ ਕਰਕੇ ਇਹ ਬਚਤ ਹੋ ਗਈ ਹੈ, ਨਹੀਂ ਤਾਂ ਗੁਰਦੁਆਰਾ ਸਾਹਿਬ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋ ਜਾਣਾ ਤਾਂ।
ਜੀ। ਹੂੰ
ਇਸ ਕਰਕੇ ਸੰਗਤਾਂ ਨੂੰ ਬੇਨਤੀ ਹੈ ਵੀ ਇਲਾਕੇ ਦਾ ਪਵਿੱਤਰ ਸਥਾਨ ਹੈ, ਰਲ ਮਿਲ ਕੇ ਸਾਰੇ ਸੰਗਤ ਜਿੰਨੀ ਵੀ ਜਿੱਥੇ ਤੱਕ ਵੀ ਇਹ ਵੀਡੀਓ ਜਾਊਗੀ, ਸਾਰਿਆਂ ਨੂੰ ਬੇਨਤੀ ਹੈ ਵੀ ਖਾਲੀ ਗੱਟਿਆਂ ਦੀ ਸੇਵਾ, ਹੋਰ ਪੱਥਰ ਮਿਲਦੇ ਉਹਨਾਂ ਦੀ ਸੇਵਾ, ਡੀਜ਼ਲ ਵਗੈਰਾ ਦੀ ਸੇਵਾ ਜੇ ਕੋਈ ਹੱਥੀਂ ਨਹੀਂ ਕਰ ਸਕਦਾ, ਤੇ ਸਹਿਯੋਗ ਦੇ ਨਾਲ ਹੀ ਇਹ ਕੰਮ ਚੱਲਣਾ ਬਾਬਾ ਜੀ।
ਜੀ। ਹੂੰ ਹੂੰ ਤੇ ਗੱਲ ਕਰੀਏ ਪਿੱਛੇ ਮੈਨੂੰ ਲੱਗਦਾ ਇਮਾਰਤ ਨੂੰ ਵੀ ਨੁਕਸਾਨ ਹੋਇਆ, ਪਿੱਛੇ ਕਮਰਾ ਵੀ ਗਿਰ ਸਕਦਾ ਸੀਗਾ ਜੀ।
ਪਿੱਛੇ ਹਾਂ ਜੀ ਬਹੁਤ ਬੜਾ ਨੁਕਸਾਨ ਹੋ ਗਿਆ। ਪਿੱਛੇ ਵੀ ਜਿਹੜੇ ਜਿੱਥੇ ਬਾਬਾ ਜੀ ਬੈਠਦੇ ਆ ਉੱਥੇ ਉਹ ਕਮਰੇ ਦਾ ਕਾਫੀ ਨੁਕਸਾਨ ਹੋ ਗਿਆ।
ਹੂੰ
ਇਸ ਕਰਕੇ ਸੰਗਤਾਂ ਨੂੰ ਬੇਨਤੀ ਹੈ ਵੀ ਭਾਈ ਵੱਧ ਤੋਂ ਵੱਧ ਚੜ੍ਹ ਕੇ ਸੇਵਾ ਕਰੋ, ਆਪਣਾ ਜੀਵਨ ਸਫਲਾ ਬਣਾਓ, ਕਿਉਂਕਿ ਜਿੰਨਾ ਵੀ ਹੱਥੀਂ ਸੇਵਾ ਕਰੋਗੇ ਆਪਣੀ ਤੰਦਰੁਸਤੀਆਂ ਮਹਾਰਾਜ ਕਿਰਪਾ ਕਰੂਗਾ, ਬੀਬੀ ਮੁਮਤਾਜ ਜੀ ਸਾਰਿਆਂ ਤੇ ਮਿਹਰ ਕਰੂਗੀ। ਇਸ ਕਰਕੇ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਓ ਇਕੱਠੇ ਹੋ ਕੇ ਆਪਾਂ ਇਸ ਸਥਾਨ ਦੀ ਸੇਵਾ ਕਰੀਏ ਤੇ ਵੱਧ ਚੜ੍ਹ ਕੇ ਹਿੱਸਾ ਪਾਈਏ।
ਹੂੰ ਜੀ।
ਵਾਹਿਗੁਰੂ ਜੀ।
ਸਾਰੀ ਸੰਗਤ ਨੂੰ ਬੇਨਤੀ ਹੈ ਕਿ ਤੁਸੀਂ ਕੋਈ ਜਾਲ ਕੋਈ ਹੋਵੇ ਜਾਂ ਕੋਈ ਪੱਥਰਾਂ ਦੀ ਸੇਵਾ ਕਰਨਾ ਚਾਹੁੰਦੇ, ਟਰੈਕਟਰ ਨਾਲ ਮਿੱਟੀ ਸੇਵਾ ਕਰਨੀ ਚਾਹੁੰਦਾ ਹੋਵੇ ਤਾਂ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਕਿਰਪਾਲਤਾ ਕਰੋ ਤਾਂ ਕਿ ਇਸ ਜਿਹੜਾ ਖਾਲਾ ਪਿਆ ਇਹਨੂੰ ਪੂਰਿਆ ਜਾ ਸਕੇ। ਅਸੀਂ ਸਾਰਿਆਂ ਤੋਂ ਸਹਿਯੋਗ ਦੀ ਆਸ ਕਰਦੇ ਹਾਂ, ਕਿਰਪਾ ਕਰਕੇ ਵੱਧ ਚੜ੍ਹ ਕੇ ਇਸ ਸੰਗਤ ਸਹਿਯੋਗ ਦੇਵੇ ਤਾਂ ਕਿ ਇਸ ਸਥਾਨ ਦੀ ਮੁੜ ਕੇ ਸਾਰਾ ਸਹੀ ਕੀਤਾ ਜਾ ਸਕੇ। ਜਿਹੜੇ ਆਪਣੇ ਨਾਲ ਦੇ ਸਹਿਯੋਗੀ ਨੇ, ਆ ਇੰਨੀ ਗੱਲ ਸੁਣ ਕੇ ਦੇਖ ਲਓ, ਨਾਲ ਸਾਰੇ ਇਹਨਾਂ ਨੇ ਆਪਣੇ ਸਹਿਯੋਗ ਵਜੋਂ ਆਹ ਦਾਨ ਰਕਮ ਪਾਤੀ ਹੈ ਵਿੱਚ।
ਹੂੰ
ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਕਿਰਪਾਲਤਾ ਕਰੋ ਜੀ।
ਹੂੰ ਜ਼ਰੂਰ।
ਹਾਂ,
ਸੋ ਕਿਉਂਕਿ ਸੰਗਤ ਦੇ ਸਹਿਯੋਗ ਦੇ ਬਿਨਾਂ ਇਹ ਕਾਰਜ ਪੂਰਾ ਨਹੀਂ ਹੋਣਾ। ਦੋ ਸੌ ਪਲੱਸ ਫੁੱਟ ਜੇ ਗੱਲ ਕਰੀ ਖਾਰ ਹੈ, ਹਜ਼ਾਰ ਪਲੱਸ ਟਰਾਲੀ ਪੈਣੀ ਹੈ, ਜਾਲ ਦੀ ਲੋੜ ਹੈ, ਪੱਥਰਾਂ ਦੀ ਲੋੜ ਹੈ। ਵੱਧ ਤੋਂ ਵੱਧ ਮੈਂ ਕਹਿੰਦਾ ਬਾਬਾ ਜੀ ਪੱਥਰ ਪਹੁੰਚੇ ਜਾਣ ਨਾ, ਇੱਥੇ ਲੋੜ ਪੱਥਰ ਸਭ ਤੋਂ ਵੱਧ ਪਹੁੰਚੇ ਜਾਣ।
ਪੱਥਰ, ਹਾਂ ਪੱਥਰ ਲਾ ਲਓ, ਪੱਥਰ ਤੇ ਜਿਹੜਾ ਜਾਲ ਕਰੇਟ ਲੱਗ ਜਾਣਾ ਥੱਲੇ, ਉਹਨਾਂ ਨਾਲ ਮਿੱਟੀ ਰੁਕ ਜੂਗੀ।
ਜੀ, ਰੁਕ ਜਾਊ।
ਜਦ ਤੱਕ ਮਿੱਟੀ ਰੁਕੂਗੀ ਨਹੀਂ, ਚਾਹੇ ਹਜ਼ਾਰ ਛੱਡ ਦੋ ਹਜ਼ਾਰ ਟਰਾਲੀ ਵੀ ਆਪਾਂ ਪਾ ਲਈਏ ਤਾਂ ਵੀ ਆਪਣੀ ਪੇਸ਼ ਨਹੀਂ ਜਾਣੀ ਥੱਲੇ।
ਹੂੰ ਹੂੰ ਗੁਰਦੁਆਰਾ ਤਪਸਥਾਨ ਬੀਬੀ ਮੁਮਤਾਜਗੜ੍ਹ ਸਾਹਿਬ ਛਾਉਣੀ ਬੁੱਢਾ ਦਲ ਕਹਿੰਦੇ ਜਿੱਥੇ ਕਾਰ ਸੇਵਾ ਚੱਲ ਰਹੀ ਹੈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਸੰਗਤ ਦੀ ਤੁਹਾਡੀ ਲੋੜ ਹੈ ਇਸ ਸਥਾਨ ਦੇ ਉੱਪਰ। ਪਿੱਛੇ ਜੇ ਮੀਂਹ ਪਏ ਸੀ, ਜ਼ਿਆਦਾ ਮੀਂਹ ਪੈਣ ਦੇ ਕਾਰਨ ਇੱਥੇ ਦੋ ਸੌ ਫੁੱਟ ਤਾਂ ਜਿਹੜੀ ਆਹ ਖਾਰ ਪਈ ਹੈ, ਤਾਂ ਉਸ ਤੋਂ ਬਾਅਦ ਦਰਬਾਰ ਸਾਹਿਬ ਦੇ ਪਿੱਛੇ ਵੀ, ਬੈਕ ਸਾਈਡ ਦੇ ਪਿੱਛੇ ਵੀ ਖਾਰ ਪਈ ਹੈ। ਤਾਂ ਇਲਾਕੇ ਦੀ ਸੰਗਤਾਂ ਵੱਧ ਚੜ੍ਹ ਕੇ ਇੱਥੇ ਮਿੱਟੀ ਦੀ ਸੇਵਾ ਕਰ ਰਹੀ ਨੇ। ਤਾਂ ਹੋਰ ਵੀ ਟਰੈਕਟਰ ਲੈ ਕੇ ਜਿਹੜੇ ਨੌਜਵਾਨ ਨੇ ਪਿੰਡਾਂ ਦੇ ਇੱਥੇ ਪਹੁੰਚੇ ਨੇ। ਲਗਾਤਾਰ ਜਿਹੜੀ ਸੇਵਾ ਹੈ ਉਹ ਚਾਲੂ ਹੋ ਚੁੱਕੀ ਹੈ। ਜਦੋਂ ਕਿਉਂਕਿ ਜੇ ਗੱਲ ਕਰੀਏ, ਦੇਖ ਸਕਦੇ ਹੋ ਸਾਹਮਣੇ ਨੌਜਵਾਨ ਵੀ ਮੌਜੂਦ ਨੇ ਤੇ ਜਿਹੜੇ ਮੁੱਖ ਸੇਵਾਦਾਰ ਨੇ ਛਾਉਣੀ ਬੁੱਢਾ ਦਲ ਦੇ ਬਾਬਾ ਜੀ ਬਾਬਾ ਗੁਰਪ੍ਰੀਤ ਸਿੰਘ ਜੀ ਵੀ ਇੱਥੇ ਮੌਜੂਦ ਨੇ। ਇਹਨਾਂ ਨਾਲ ਤੁਸੀਂ ਇੱਥੇ ਆਣ ਕੇ ਸੰਪਰਕ ਕਰ ਸਕਦੇ ਹੋ ਤੇ ਹੋਰ ਵੀ
ਹੈ। ਇੱਥੇ ਵੱਧ ਤੋਂ ਵੱਧ ਟਰੈਕਟਰਾਂ ਦੀ, ਨੌਜਵਾਨ ਵੀਰਾਂ ਦੀ ਤੇ ਹੋਰ ਆਦਿਕ ਪੱਥਰ ਤੇ ਖਾਲੀ ਗੱਟਿਆਂ ਦੀ ਵੱਧ ਚੜ੍ਹ ਕੇ ਲੋੜ ਹੈ, ਕਿਉਂਕਿ ਪਵਿੱਤਰ ਸਥਾਨ ਹੈ ਇਲਾਕੇ ਦਾ। ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਲਗਾਤਾਰ ਸੇਵਾ ਚੱਲਣੀ ਹੈ। ਜਿਹੜਾ ਕੋਈ ਹੱਥੀਂ ਸੇਵਾ ਨਹੀਂ ਕਰ ਸਕਦਾ, ਕੋਈ ਡੀਜ਼ਲ ਦੀ ਸੇਵਾ ਕਰ ਦੇਵੇ, ਹੋਰ ਕੋਈ ਗੱਟੇ ਭਰ ਕੇ ਲਿਆ ਕੇ ਦੇ ਦੇਵੇ ਤੇ ਵੱਧ ਤੋਂ ਵੱਧ ਹੋਰ ਗੱਟਿਆਂ ਦੀ, ਖਾਲੀਆਂ ਦੀ ਵੀ ਸੇਵਾ ਕਰੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਕੰਮ ਚੱਲਣਾ ਹੈ।
ਤਪਸਥਾਨ ਬੀਬੀ ਮੁਮਤਾਜਗੜ੍ਹ ਸਾਹਿਬ ਦੀ ਤਸਵੀਰਾਂ ਦਿਖਾ ਰਹੇ ਹਾਂ, ਇੱਕ ਵਾਰ ਦੁਬਾਰਾ ਤਸਵੀਰਾਂ ਦਿਖਾਈਏ ਜਾਣ। ਛਾਉਣੀ ਬੁੱਢਾ ਦਲ ਲਈ ਬਾਬਾ ਗੁਰਪ੍ਰੀਤ ਸਿੰਘ ਜੀ ਹੁਣ ਇੱਥੇ ਮੁੱਖ ਸੇਵਾਦਾਰ ਨੇ ਤੇ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ ਬੁੱਢਾ ਦਲ ਵੱਲੋਂ ਜਿਹੜੇ ਉਹ ਮੁੱਖ ਪ੍ਰਬੰਧਕ ਨੇ, ਉਹਨਾਂ ਦੀ ਦੇਖ ਰੇਖ ਹੇਠ ਜਿਹੜੀ ਕਾਰ ਸੇਵਾ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਹੈ। ਪਰ ਜ਼ਿਆਦਾ ਮੀਂਹ ਪੈਣ ਦੇ ਕਾਰਨ ਇਹ ਢਿੱਗਾ ਡਿੱਗ ਜਾਂਦੀ ਨੇ। ਇਹ ਫਰੰਟ ਦੇ ਹਾਲਾਤ ਨੇ, ਪਿੱਛੇ ਦਰਬਾਰ ਸਾਹਿਬ ਦੇ ਬੈਕ ਸਾਈਡ ਦੀ ਤਸਵੀਰ ਤਸਵੀਰ ਦਿਖਾਈ ਹੈ, ਉੱਥੇ ਵੀ ਕੁਝ ਇਦਾਂ ਦੇ ਹਾਲਾਤ ਨੇ, ਪਰ ਹਜੇ ਸਥਿਤੀ ਉੱਥੇ ਕੰਟਰੋਲ ਹੈ। ਸੋ ਸੰਗਤ ਨੂੰ ਬੇਨਤੀ ਹੈ ਵੱਧ ਚੜ੍ਹ ਕੇ ਮਿੱਟੀ ਦੇ ਗੱਟੇ ਲੈ ਕੇ, ਖਾਲੀ ਮਿੱਟੀ ਦੇ ਕੋਈ ਬੋਰੀ ਹਨ ਉਹ ਲੈ ਕੇ ਪਹੁੰਚਿਆ ਜਾਵੇ, ਜਾਲ ਲੈ ਕੇ ਪਹੁੰਚਿਆ ਜਾਵੇ ਤੇ ਪੱਥਰਾਂ ਦੀ ਬਹੁਤ ਜ਼ਿਆਦਾ ਲੋੜ ਹੈ। ਜੇਕਰ ਜਾਲ ਮਿਲਦੇ ਨੇ ਤਾਂ ਸਭ ਤੋਂ ਜ਼ਿਆਦਾ ਲੋੜ ਜਾਲ ਦੀ ਵੀ ਪੈ ਸਕਦੀ ਹੈ, ਡੀਜ਼ਲ ਦੀ ਵੀ ਪੈ ਸਕਦੀ ਹੈ। ਸੰਗਤ ਇੱਥੇ ਲੱਗੀ ਹੋਈ ਹੈ। ਸੰਗਤ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਤਪਸਥਾਨ ਬੀਬੀ ਮੁਮਤਾਜਗੜ੍ਹ ਸਾਹਿਬ ਛਾਉਣੀ ਬੁੱਢਾ ਦਲ, ਕਹਿੰਦੇ ਜਿੱਥੇ ਕਾਰ ਸੇਵਾ ਚੱਲ ਰਹੀ ਹੈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਸੰਗਤ ਦੀ ਤੁਹਾਡੀ ਲੋੜ ਹੈ ਇਸ ਸਥਾਨ ਦੇ ਉੱਪਰ। ਪਿੱਛੇ ਜੇ ਮੀਂਹ ਪਏ ਸੀ, ਜ਼ਿਆਦਾ ਮੀਂਹ ਪੈਣ ਦੇ ਕਾਰਨ ਇੱਥੇ ਦੋ ਸੌ ਫੁੱਟ ਤਾਂ ਜਿਹੜੀ ਆਹ ਖਾਰ ਪਈ ਹੈ, ਤਾਂ ਉਸ ਤੋਂ ਬਾਅਦ ਦਰਬਾਰ ਸਾਹਿਬ ਦੇ ਪਿੱਛੇ ਵੀ, ਬੈਕ ਸਾਈਡ ਦੇ ਪਿੱਛੇ ਵੀ ਖਾਰ ਪਈ ਹੈ। ਤਾਂ ਇਲਾਕੇ ਦੀ ਸੰਗਤਾਂ ਵੱਧ ਚੜ੍ਹ ਕੇ ਇੱਥੇ ਮਿੱਟੀ ਦੀ ਸੇਵਾ ਕਰ ਰਹੀ ਨੇ। ਤਾਂ ਹੋਰ ਵੀ ਟਰੈਕਟਰ ਲੈ ਕੇ ਜਿਹੜੇ ਨੌਜਵਾਨ ਨੇ ਪਿੰਡਾਂ ਦੇ ਇੱਥੇ ਪਹੁੰਚੇ ਨੇ। ਲਗਾਤਾਰ ਜਿਹੜੀ ਸੇਵਾ ਹੈ ਉਹ ਚਾਲੂ ਹੋ ਚੁੱਕੀ ਹੈ। ਜਦੋਂ ਕਿਉਂਕਿ ਜੇ ਗੱਲ ਕਰੀਏ, ਦੇਖ ਸਕਦੇ ਹੋ ਸਾਹਮਣੇ ਨੌਜਵਾਨ ਵੀ ਮੌਜੂਦ ਨੇ ਤੇ ਜਿਹੜੇ ਮੁੱਖ ਸੇਵਾਦਾਰ ਨੇ ਛਾਉਣੀ ਬੁੱਢਾ ਦਲ ਦੇ ਬਾਬਾ ਜੀ ਬਾਬਾ ਗੁਰਪ੍ਰੀਤ ਸਿੰਘ ਜੀ ਵੀ ਇੱਥੇ ਮੌਜੂਦ ਨੇ। ਇਹਨਾਂ ਨਾਲ ਤੁਸੀਂ ਇੱਥੇ ਆਣ ਕੇ ਸੰਪਰਕ ਕਰ ਸਕਦੇ ਹੋ ਤੇ ਹੋਰ ਵੀ ਸੰਗਤਾਂ ਇੱਥੇ ਪਹੁੰਚੀਆਂ ਨੇ। ਗੱਲ ਸੇਵਾ ਚੱਲ ਰਹੀ ਹੈ, ਕਿਹੜੀ ਚੀਜ਼ਾਂ ਦੀ ਲੋੜ ਹੈ ਸਭ ਤੋਂ ਜ਼ਿਆਦਾ?
ਮਹਾਰਾਜ ਜੀ, ਬੀਬੀ ਤਪਸਥਾਨ ਤੇ ਸੇਵਾ ਚੱਲ ਰਹੀ ਹੈ। ਇੱਥੇ ਵੱਧ ਤੋਂ ਵੱਧ ਟਰੈਕਟਰਾਂ ਦੀ, ਨੌਜਵਾਨ ਵੀਰਾਂ ਦੀ ਤੇ ਹੋਰ ਆਦਿਕ ਪੱਥਰ ਤੇ ਖਾਲੀ ਗੱਟਿਆਂ ਦੀ ਵੱਧ ਚੜ੍ਹ ਕੇ ਲੋੜ ਹੈ, ਕਿਉਂਕਿ ਪਵਿੱਤਰ ਸਥਾਨ ਹੈ ਇਲਾਕੇ ਦਾ। ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਲਗਾਤਾਰ ਸੇਵਾ ਚੱਲਣੀ ਹੈ। ਜਿਹੜਾ ਕੋਈ ਹੱਥੀਂ ਸੇਵਾ ਨਹੀਂ ਕਰ ਸਕਦਾ, ਕੋਈ ਡੀਜ਼ਲ ਦੀ ਸੇਵਾ ਕਰ ਦੇਵੇ, ਹੋਰ ਕੋਈ ਗੱਟੇ ਭਰ ਕੇ ਲਿਆ ਕੇ ਦੇ ਦੇਵੇ ਤੇ ਵੱਧ ਤੋਂ ਵੱਧ ਹੋਰ ਗੱਟਿਆਂ ਦੀ, ਖਾਲੀਆਂ ਦੀ ਵੀ ਸੇਵਾ ਕਰੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਕੰਮ ਚੱਲਣਾ ਹੈ। ਇਸ ਕਰਕੇ ਬਾਬਾ ਜੀ ਵੱਲੋਂ ਬੇਨਤੀ ਹੈ, ਛਾਉਣੀ ਬੁੱਢਾ ਦਲ ਵੱਲੋਂ ਵੀ ਭਾਈ ਆ ਕੇ ਇੱਥੇ ਵੱਧ ਤੋਂ ਵੱਧ ਸੇਵਾ ਕਰੋ, ਆਪਣਾ ਜੀਵਨ ਸਫਲਾ ਬਣਾਓ, ਕਿਉਂਕਿ ਹੜ੍ਹਾਂ ਦੇ ਕਾਰਨ ਬਹੁਤ ਜ਼ਿਆਦਾ ਇਸ ਸਥਾਨ ਦਾ ਨੁਕਸਾਨ ਹੋਇਆ ਹੈ ਤੇ ਇਸ ਕਰਕੇ ਸੰਗਤਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਚੜ੍ਹ ਕੇ ਇੱਥੇ ਸੇਵਾ ਕਰੋ, ਟਰੈਕਟਰ ਟਰਾਲੀਆਂ ਦੀ ਸੇਵਾ ਕਰੋ, ਨੌਜਵਾਨ ਹੱਥੀਂ ਸੇਵਾ ਕਰੋ।
ਜੀ, ਤੇ ਕਿੰਨੇ ਕੁ ਦਿਨ ਹੋ ਗਏ ਖਾਰ ਪਈ ਨੂੰ ਜੇ ਗੱਲ ਕਰੀਏ, ਜਿਹੜੀ ਦੋ ਸੌ ਫੁੱਟ ਦੇ ਵੱਧ ਹੋਊ ਖਾਰ ਹੋਊਗੀ ਜਿਹੜੀ?
ਹਾਂ ਜੀ, ਦੋ ਸੌ ਫੁੱਟ ਤੋਂ ਵੱਧ ਬਾਬਾ ਜੀ ਖਾਰ ਪਈ ਹੈ ਕਾਫੀ ਦਿਨ ਤੋਂ। ਇਹ ਵੀ ਜੇ ਜਾ ਬਾਬਾ ਜੀ ਨੇ ਤਰਪਾਲਾਂ ਪਵਾਈਆਂ, ਤਰਪਾਲਾਂ ਪਵਾ ਕੇ ਤਾਂ ਕਰਕੇ ਇਹ ਬਚਤ ਹੋ ਗਈ ਹੈ, ਨਹੀਂ ਤਾਂ ਗੁਰਦੁਆਰਾ ਸਾਹਿਬ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋ ਜਾਣਾ ਤਾਂ।
ਜੀ।
ਇਸ ਕਰਕੇ ਸੰਗਤਾਂ ਨੂੰ ਬੇਨਤੀ ਹੈ ਵੀ ਇਲਾਕੇ ਦਾ ਪਵਿੱਤਰ ਸਥਾਨ ਹੈ, ਰਲ ਮਿਲ ਕੇ ਸਾਰੇ ਸੰਗਤ ਜਿੰਨੀ ਵੀ ਜਿੱਥੇ ਤੱਕ ਵੀ ਇਹ ਵੀਡੀਓ ਜਾਊਗੀ, ਸਾਰਿਆਂ ਨੂੰ ਬੇਨਤੀ ਹੈ ਵੀ ਖਾਲੀ ਗੱਟਿਆਂ ਦੀ ਸੇਵਾ, ਹੋਰ ਪੱਥਰ ਮਿਲਦੇ ਉਹਨਾਂ ਦੀ ਸੇਵਾ, ਡੀਜ਼ਲ ਵਗੈਰਾ ਦੀ ਸੇਵਾ ਜੇ ਕੋਈ ਹੱਥੀਂ ਨਹੀਂ ਕਰ ਸਕਦਾ, ਤੇ ਸਹਿਯੋਗ ਦੇ ਨਾਲ ਹੀ ਇਹ ਕੰਮ ਚੱਲਣਾ ਬਾਬਾ ਜੀ।
ਜੀ। ਤੇ ਗੱਲ ਕਰੀਏ ਪਿੱਛੇ ਮੈਨੂੰ ਲੱਗਦਾ ਇਮਾਰਤ ਨੂੰ ਵੀ ਨੁਕਸਾਨ ਹੋਇਆ, ਪਿੱਛੇ ਕਮਰਾ ਵੀ ਗਿਰ ਸਕਦਾ ਸੀਗਾ ਜੀ
ਪਿੱਛੇ। ਹਾਂ ਜੀ, ਬਹੁਤ ਬੜਾ ਨੁਕਸਾਨ ਹੋ ਗਿਆ ਪਿੱਛੇ ਵੀ, ਜਿਹੜੇ ਜਿੱਥੇ ਬਾਬਾ ਜੀ ਬੈਠਦੇ ਆ ਉੱਥੇ ਉਹ ਕਮਰੇ ਦਾ ਕਾਫੀ ਨੁਕਸਾਨ ਹੋ ਗਿਆ। ਇਸ ਕਰਕੇ ਸੰਗਤਾਂ ਨੂੰ ਬੇਨਤੀ ਹੈ ਵੀ ਭਾਈ ਵੱਧ ਤੋਂ ਵੱਧ ਚੜ੍ਹ ਕੇ ਸੇਵਾ ਕਰੋ, ਆਪਣਾ ਜੀਵਨ ਸਫਲਾ ਬਣਾਓ, ਕਿਉਂਕਿ ਜਿੰਨਾ ਵੀ ਹੱਥੀਂ ਸੇਵਾ ਕਰੋਗੇ ਆਪਣੀ ਤੰਦਰੁਸਤੀਆਂ ਮਹਾਰਾਜ ਕਿਰਪਾ ਕਰੂਗਾ, ਬੀਬੀ ਮੁਮਤਾਜ ਜੀ ਸਾਰਿਆਂ ਤੇ ਮਿਹਰ ਕਰੂਗੀ। ਇਸ ਕਰਕੇ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਓ ਇਕੱਠੇ ਹੋ ਕੇ ਆਪਾਂ ਇਸ ਸਥਾਨ ਦੀ ਸੇਵਾ ਕਰੀਏ ਤੇ ਵੱਧ ਚੜ੍ਹ ਕੇ ਹਿੱਸਾ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀ ਤਨ ਮਨ ਧਨ ਨਾਲ ਸੇਵਾ ਕਰਨੀ ਹੈ ਵੀ ਸਥਾਨ ਦੇ ਉੱਪਰ ਪਹੁੰਚੋ, ਕਿਉਂਕਿ ਜੇ ਗੱਲ ਕਰੀਏ ਇੱਕ ਵਾਰ ਤਸਵੀਰਾਂ ਦਿਖਾਈ ਜਾਣ, ਗੁਰਦੁਆਰਾ ਬੀਬੀ ਮੁਮਤਾਜਗੜ੍ਹ ਸਾਹਿਬ ਛਾਉਣੀ ਬੁੱਢਾ ਦਲ ਸਥਾਨ ਦੇ ਮੁੱਖ ਪ੍ਰਬੰਧਕ ਨੇ ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ, ਚੌਦ੍ਹਵੇਂ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ ਨਿਹੰਗ ਸਿੰਘ ਫੌਜ ਪੰਜਾਬ ਭਾਰਤ ਵਿਸ਼ਵ ਕਰਵਾ ਰਹੇ ਹਨ। ਉਹਨਾਂ ਦੇ ਦੇਖ ਰੇਖ ਹੇਠ ਜਿਹੜੀ ਇਹ ਗੁਰਦੁਆਰਾ ਸਾਹਿਬ ਦੀ ਜਿਹੜੀ ਕਾਰ ਸੇਵਾ ਚੱਲ ਰਹੀ ਹੈ। ਸੋ ਇਲਾਕੇ ਦੀਆਂ ਸੰਗਤਾਂ ਨੂੰ ਵੀ ਬੇਨਤੀ ਹੈ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਥੱਲੇ ਬਹੁਤ ਜ਼ਿਆਦਾ ਡੂੰਘਾਈ ਹੈ, ਦੋ ਸੌ ਫੁੱਟ ਤੋਂ ਵੀ ਵੱਧ ਜਿਹੜੀ ਡੂੰਘਾਈ ਹੈ। ਹਾਲੇ ਬਾਬਾ ਜੀ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਦੱਸਿਆ ਵੀ ਚਾਲੀ ਪੰਜਾਹ ਦੇ ਕਰੀਬ ਜਿਹੜੀ ਟਰਾਲੀਆਂ ਨੇ ਮਿੱਟੀ ਦੀਆਂ ਪੈ ਚੁੱਕੀਆਂ ਨੇ। ਕਿਸੇ ਵੀਰ ਨੇ ਇੱਕ ਕਿੱਲੇ ਦੀ ਜਿਹੜੀ ਸੇਵਾ ਵੀ ਕੀਤੀ ਹੈ ਵੀ ਕਿੱਲੇ ਦੇ ਵਿੱਚ ਜਿਹੜੀ ਮਿੱਟੀ ਚੁਕਾਈ ਜਾ ਰਹੀ ਹੈ। ਨੌਜਵਾਨ ਵੱਧ ਚੜ੍ਹ ਕੇ ਇੱਥੇ ਟਰੈਕਟਰ ਲੈ ਕੇ ਪਹੁੰਚੇ ਨੇ। ਚੜ੍ਹ ਕੇ ਸਥਾਨ ਦੇ ਉੱਪਰ ਸੰਗਤ ਸੇਵਾ ਕਰ ਰਹੀ ਹੈ, ਸੰਗਤ ਦੇ ਸਹਿਯੋਗ ਨਾਲ ਹੀ ਇਹ ਕਾਰਜ ਪੂਰਾ ਹੋਣਾ। ਤੇ ਪਿੰਡ ਦੇ ਪਿੰਡ ਬੜੀ ਦੇ ਸਰਪੰਚ ਸਾਹਿਬ ਮੋਹਨ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਕਿਵੇਂ ਦੇ ਹਾਲਾਤ ਦੇਖੇ ਇੱਥੇ ਆਣ ਕੇ? ਕਿਉਂਕਿ ਜੇ ਗੱਲ ਕਰੀਏ ਬਹੁਤ ਵੱਡੀ ਖਾਰ ਪੈ ਚੁੱਕੀ ਹੈ ਇੱਥੇ।
ਬਹੁਤ ਜ਼ਿਆਦਾ। ਪਿੱਛੇ ਜਦੋਂ ਭਾਰੀ ਪਿੱਛੇ ਸੱਤ ਅੱਠ ਦਿਨ ਬਾਰਿਸ਼ ਹੁੰਦੀ ਰਹੀ ਨਾ ਜੀ, ਇਸ ਸਥਾਨ ਦਾ ਇੱਥੇ ਕਾਫੀ ਨੁਕਸਾਨ ਹੋ ਗਿਆ ਸੀ ਜ਼ਿਆਦਾ। ਤਾਂ ਮੌਕੇ ਤੇ ਚਲੋ ਤਰਪਾਲ ਵਗੈਰਾ ਪਾ ਕੇ ਕੰਮ ਸਾਰ ਲਿਆ। ਹੁਣ ਸੰਗਤ ਦੇ ਸਹਿਯੋਗ ਨਾਲ ਅੱਜ ਤੋਂ ਇਹ ਜਿਹੜੀ ਦੀ ਕਾਰ ਸੇਵਾ ਸ਼ੁਰੂ ਹੋ ਚੁੱਕੀ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਤੁਸੀਂ ਕੋਈ ਜਾਲ ਕੋਈ ਹੋਵੇ ਜਾਂ ਕੋਈ ਪੱਥਰਾਂ ਦੀ ਸੇਵਾ ਕਰਨਾ ਚਾਹੁੰਦੇ, ਟਰੈਕਟਰ ਨਾਲ ਮਿੱਟੀ ਸੇਵਾ ਕਰਨੀ ਚਾਹੁੰਦਾ ਹੋਵੇ ਤਾਂ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਕਿਰਪਾਲਤਾ ਕਰੋ ਤਾਂ ਕਿ ਇਸ ਜਿਹੜਾ ਖਾਲਾ ਪਿਆ ਇਹਨੂੰ ਪੂਰਿਆ ਜਾ ਸਕੇ। ਅਸੀਂ ਸਾਰਿਆਂ ਤੋਂ ਸਹਿਯੋਗ ਦੀ ਆਸ ਕਰਦੇ ਹਾਂ, ਕਿਰਪਾ ਕਰਕੇ ਵੱਧ ਚੜ੍ਹ ਕੇ ਇਸ ਸੰਗਤ ਸਹਿਯੋਗ ਦੇਵੇ ਤਾਂ ਕਿ ਇਸ ਸਥਾਨ ਦੀ ਮੁੜ ਕੇ ਸਾਰਾ ਸਹੀ ਕੀਤਾ ਜਾ ਸਕੇ।
ਬਾਬਾ ਜੀ, ਗੱਲ ਕਰੀਏ ਕਿੰਨੀ ਕੁ ਟਰਾਲੀ ਪੈ ਜਾਣਗੀਆਂ, ਕਿਉਂਕਿ ਖਾਰ ਵੱਡੀ ਹੈ, ਕਿਉਂਕਿ ਕਹਿੰਦੇ ਚਾਲੀ ਪੰਜਾਹ ਤਾਂ ਪੈ ਹੀ ਚੁੱਕੀ ਹੈ।
ਨਹੀਂ, ਘੱਟੋ ਘੱਟ ਹਜ਼ਾਰ ਪੰਦਰਾਂ ਸੌ ਟਰਾਲੀ ਪੈ ਕੇ ਗੱਲ ਸਿਰੇ ਲੱਗੂਗੀ ਜੀ, ਤਾਂ ਜਾ ਕੇ ਉੱਪਰ ਕਿਤੇ ਦਸ ਦਸ ਪੰਦਰਾਂ ਫੁੱਟ ਜਾ ਕੇ ਉਹਦੀ ਸਪੋਰਟ ਮਿਲੂਗੀ ਆਪਾਂ ਨੂੰ ਇਸ ਕਮਰੇ, ਬਾਬਾ ਜੀ ਦੇ ਕਮਰੇ ਵਾਸਤੇ, ਤਾਂ ਕਿ ਉਹ ਡਿੱਗੇ ਨਾ ਦੁਬਾਰੇ।
ਘੱਟੋ ਘੱਟ ਹਜ਼ਾਰ ਪੰਦਰਾਂ ਸੌ ਟਰਾਲੀ ਪਊਗੀ। ਉਹ ਵੀ ਥੱਲੇ ਜੇਕਰ ਆਪਣਾ ਪੱਥਰਾਂ ਦਾ ਕਰੈਟ ਵਗੈਰਾ ਬਣ ਜਾਂਦਾ ਨਾ ਜਾਲ ਪਾ ਕੇ, ਤਾਂ ਹੋਰ ਵੀ ਮਜ਼ਬੂਤੀ ਹੋ ਜਾਊਗੀ।
ਹੂੰ
ਪਰ ਇਹ ਸਾਰਾ ਕੁਝ ਸੰਗਤ ਦੇ ਸਹਿਯੋਗ ਨਾਲ, ਇਲਾਕੇ ਦੇ ਸਹਿਯੋਗ ਨਾਲ ਹੀ ਸਿਰੇ ਚੜੂਗਾ। ਸੋ ਮੇਰੀ ਤਾਂ ਇਹੀ ਪੁਰਜ਼ੋਰ ਬੇਨਤੀ ਹੈ ਕਿ ਆਪਾਂ ਰਲ ਮਿਲ ਕੇ ਇਸ ਨੂੰ ਸੇਵਾ 'ਚ ਹਿੱਸਾ ਲਈਏ।
ਕਿਉਂਕਿ ਇੱਕ ਧਾਰਮਿਕ ਸਥਾਨ ਹੈ, ਰਮਣੀਕ ਸਥਾਨ ਹੈ, ਬੀਬੀ ਜੀ ਦਾ ਬੜੀ ਮਾਨਤਾ ਇਲਾਕੇ ਦੇ ਵਿੱਚ, ਸੰਗਤ ਨੂੰ ਪਹੁੰਚਣਾ ਚਾਹੀਦਾ ਇੱਥੇ।
ਬਿਲਕੁਲ ਪਹੁੰਚਣਾ ਤਾਂ ਹੈ ਜੀ। ਇਸ ਇਸ ਦਾ ਬਹੁਤ ਮਹਾਨ ਤਖਤ ਹੈ। ਤਾਂ ਤੁਸੀਂ ਹਿਸਾਬ ਲਓ ਇੱਥੇ ਬੀਬੀ ਜੀ ਨੇ ਕਿੰਨੀ ਤਪ ਕਰਿਆ, ਤਪ ਸਥਾਨ ਕਰਕੇ ਇਹਨਾਂ ਦੀ ਕਿਰਪਾ ਨਾਲ ਬਹੁਤ ਇੱਥੇ ਤਰੱਕੀ ਹੋਈ। ਬਾਬਾ ਜੀ ਨੇ ਬਹੁਤ ਪੂਰਾ ਸਹਿਯੋਗ ਦਿੱਤਾ ਹੈ ਜੀ।
ਜੀ
ਤੇ ਅਤੇ ਆਪਾਂ ਸੁਖਵਿੰਦਰ ਸਿੰਘ, ਅੱਛਾ ਕੋ ਕੋਈ ਗੱਲ ਨਹੀਂ।
ਹਾਂ, ਸੇਵਾ ਤੁਹਾਨੂੰ ਭੇਜ ਰਹੇ ਤੁਹਾਡੇ ਕਹਿਣ।
ਆ ਬਾਬਾ ਜੀ ਦੇਖੋ, ਜਿਹੜੇ ਆਪਣੇ ਨਾਲ ਦੇ ਸਹਿਯੋਗੀ ਨੇ, ਆ ਇੰਨੀ ਗੱਲ ਸੁਣ ਕੇ ਹੀ ਦੇਖ ਲਓ, ਨਾਲ ਸਾਰੇ ਇਹਨਾਂ ਨੇ ਆਪਣੇ ਸਹਿਯੋਗ ਵਜੋਂ ਆ ਦਾਨ ਰਕਮ ਪਾਤੀ ਹੈ ਵਿੱਚ।
ਹੂੰ
ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਕਿਰਪਾਲਤਾ ਕਰੋ ਜੀ।
ਹੂੰ ਜ਼ਰੂਰ।
ਹਾਂ
ਸੋ ਵੀਡੀਓ ਨੂੰ ਸ਼ੇਅਰ ਕਰਿਓ, ਜਿੱਥੇ ਕਿ ਬੀਬੀ ਮੁਮਤਾਜਗੜ੍ਹ ਦੇ ਸਥਾਨ ਦੇ ਉੱਪਰ ਇਹ ਵੀਡੀਓ ਲਾਈਵ ਦਿਖਾ ਰਹੇ ਆ। ਬਹੁਤ ਵੱਡਾ ਸਹਿਯੋਗ ਹੈ ਚਾਹੀਦਾ ਸੰਗਤ ਦਾ, ਕਿਉਂਕਿ ਸੰਗਤ ਦੇ ਸਹਿਯੋਗ ਦੇ ਬਿਨਾਂ ਇਹ ਕਾਰਜ ਪੂਰਾ ਨਹੀਂ ਹੋਣਾ। ਦੋ ਸੌ ਪਲੱਸ ਫੁੱਟ ਜੇ ਗੱਲ ਕਰੀਏ ਖਾਰ ਹੈ, ਹਜ਼ਾਰ ਪਲੱਸ ਟਰਾਲੀ ਪੈਣੀ ਹੈ, ਜਾਲ ਦੀ ਲੋੜ ਹੈ, ਪੱਥਰਾਂ ਦੀ ਲੋੜ ਹੈ। ਵੱਧ ਤੋਂ ਵੱਧ ਮੈਂ ਕਹਿੰਦਾ ਬਾਬਾ ਜੀ ਪੱਥਰ ਪਹੁੰਚੇ ਜਾਣ ਹਨਾ, ਇੱਥੇ ਲੋੜ ਪੱਥਰ ਸਭ ਤੋਂ ਵੱਧ ਪਹੁੰਚੇ ਜਾਣ।
ਪੱਥਰ, ਹਾਂ ਪੱਥਰ ਦਾ ਲਓ, ਪੱਥਰ ਤੇ ਜਿਹੜਾ ਜਾਲ ਕਰੇਟ ਲੱਗ ਜਾਏ ਨਾ ਥੱਲੇ, ਉਹਨਾਂ ਨਾਲ ਮਿੱਟੀ ਰੁਕ ਜੂਗੀ।
ਜੀ ਰੁਕ ਜਾਊਗੀ।
ਜਦ ਤੱਕ ਮਿੱਟੀ ਰੁਕੂਗੀ ਨਹੀਂ, ਚਾਹੇ ਹਜ਼ਾਰ ਛੱਡ ਦੋ ਹਜ਼ਾਰ ਟਰਾਲੀ ਵੀ ਆਪਾਂ ਪਾ ਲਈਏ ਤਾਂ ਵੀ ਆਪਣੀ ਪੇਸ਼ ਨਹੀਂ ਜਾਣੀ।
ਹੂੰ ਹੂੰ
ਥੱਲੇ ਕਰ ਪੱਥਰਾਂ ਦਾ ਕਰੇਟ ਲੱਗ ਜਾਵੇ, ਮੋਟੇ ਪੱਥਰਾਂ ਦਾ, ਜਿਵੇਂ ਜਸਟ ਜਿਵੇਂ ਨਦੀਆਂ ਨੂੰ ਲੱਗਦਾ, ਉਸ ਤਰ੍ਹਾਂ ਦਾ ਜਾਲ ਜੇਕਰ ਲੱਗ ਜਾਂਦਾ ਤਾਂ ਉਹ ਫਿਰ ਸਾਰੀ ਮਿੱਟੀ ਉੱਤੇ ਤੱਕ ਰੁਕ ਜੂਗੀ।
ਹੂੰ ਜੀ ਹੂੰ ਕਿ ਡੰਗੇ ਲਗਾ ਸਕਦੇ ਇੱਥੇ, ਮਤਲਬ ਕਿ ਕੋਈ ਚੱਕਰ ਤਾਂ ਨਹੀਂ ਹੈਗੇ?
ਨਾ ਡੰਗਾ ਲੱਗ ਸਕਦਾ ਹੈ, ਡੰਗੇ ਦੀ ਕੋਈ ਦਿੱਕਤ ਨਹੀਂ ਹੈਗੀ।
ਡੰਗਾ ਲੱਗ ਸਕਦਾ, ਠੀਕ ਹੈ।
ਡੰਗ ਹਾਂ ਬਿਲਕੁਲ ਡੰਗਾ ਲੱਗ ਸਕਦਾ ਜੀ, ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ
ਡੰਗਾ ਲੱਗ ਜਾਵੇ ਤਾਂ ਸਭ ਤੋਂ ਬੈਸਟ ਉਹੀ ਹੈ, ਉਹ ਭਵਿੱਖ ਵਿੱਚ ਵੀ ਕਦੇ ਖਰਾਬ ਨਹੀਂ ਹੋਊਗੀ ਮਿੱਟੀ ਇਹ।
ਖਰਾਬ ਨਹੀਂ ਹੋਊਗਾ ਤੇ ਪੱਕਾ ਕੰਮ ਹੋ ਜਾਊਗਾ।
ਹਾਂਜੀ ਹਾਂ, ਪੱਕਾ ਕੰਮ ਹੋ ਜਾਊਗਾ, ਬਿਲਕੁਲ ਪੱਕਾ ਹੋ ਜਾਊਗਾ, ਕੋਈ ਡਾਊਟ ਨਹੀਂ ਇਸ 'ਚ।
ਹੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਸਰਪੰਚ ਸਾਹਿਬ ਹੋਣਾ ਵੱਲੋਂ ਵੀ ਬੇਨਤੀ ਹੈ ਤੇ ਹੋਰ ਵੀ ਸੰਗਤ ਇੱਥੇ ਪਹੁੰਚੀ ਹੈ, ਨੌਜਵਾਨ ਤਾਂ ਇੱਥੇ ਲੱਗੇ ਹੋਏ ਨੇ।
ਕੋਈ ਡੀਜ਼ਲ ਦੀ ਸੇਵਾ,
ਬਾਬਾ ਜੀ ਵੱਲੋਂ ਵੀ ਦੁਬਾਰਾ ਫਿਰ ਬੇਨਤੀ ਕਹਿੰਦੇ ਡੀਜ਼ਲ ਇੱਥੇ ਵੱਧ ਤੋਂ ਵੱਧ ਪਹੁੰਚਿਆ ਜਾਵੇ। ਇੱਕ ਵਾਰ ਤੁਸੀਂ ਵੀ ਦੱਸ ਦਿਓ ਜੀ।
ਡੀਜ਼ਲ ਟਰੈਕਟਰ, ਹਾਂ ਕੋਈ ਡੀਜ਼ਲ ਵਗੈਰਾ ਦੇਣਾ ਚਾਹੁੰਦਾ ਹੋਵੇ, ਕੋਈ ਮਾਈਕ ਸਹਾਇਤਾ ਦੇਣੀ ਚਾਹੁੰਦਾ ਹੋਵੇ, ਕੋਈ ਟਰੈਕਟਰ ਦੀ ਸੇਵਾ ਕਰਨੀ ਚਾਹੁੰਦਾ ਹੋਵੇ, ਕੋਈ ਮਸ਼ੀਨ ਜੇਸੀਬੀ ਦੀ ਸੇਵਾ ਕਰਨੀ ਚਾਹੁੰਦੇ ਹੋਵੇ, ਉਹ ਸਾਰੇ ਆਪਣੇ ਸਹਿਯੋਗ ਕਰਨ।
ਹੂੰ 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 ਤੇ ਥੱਲੇ ਨੂੰ ਆਉਣ ਨੂੰ ਕੋਈ ਰਾਹ ਹੈਗਾ ਨਜ਼ਦੀਕ ਇੱਥੇ ਜੇ ਗੱਲ ਕਰੀਏ, ਕਿਉਂਕਿ ਕਈ ਵਾਰ ਕੋਈ ਪੋਕ ਲਾਈਨ ਹੋ ਥੱਲੇ ਉਤਾਰੀ ਜਾ ਸਕੇ?
ਸੋ ਮੇਰੀ ਤਾਂ ਪੁਰਜੋਰ ਇਹੀ ਬੇਨਤੀ ਤੁਹਾਨੂੰ। ਓਕੇ। ਥੱਲੇ ਨਹੀਂ, ਥੱਲੇ ਆਉਣ ਨੂੰ ਕੋਈ ਰਸਤਾ ਨਹੀਂ ਹੈਗਾ, ਉੱਪਰੋਂ ਹੀ ਸਾਰੇ ਆਪਾਂ ਨੂੰ ਮਿਹਨਤ ਕਰਨੀ ਪੈਣੀ ਹੈ।
ਜੀ। ਹੂੰ
ਪੱਥਰ ਵਗੈਰਾ ਉੱਤੋਂ ਡਿੱਗ ਕੇ ਥੱਲੇ ਆਪਾਂ ਕਰੈਟ ਵਗੈਰਾ ਬਣ ਜਾਊਗਾ ਤੇ ਫਿਰ ਉੱਪਰ ਥੱਲੇ ਵਾਸਤੇ ਮਤਲਬ ਕੋਈ ਰਸਤਾ ਨਹੀਂ ਆਉਣ ਵਾਲਾ।
ਜੀ ਮਤਲਬ ਕਿ ਇੱਥੋਂ ਹੀ ਨੌਜਵਾਨ ਥੱਲੇ ਉਤਰ ਸਕਦੇ ਨੇ।
ਹਾਂ ਇੱਥੇ ਉਤਰ ਸਕਦੇ ਨੇ। ਇੱਕ ਵਾਰ ਸਾਰਾ ਜੇ ਇਹ ਮਿੱਟੀ ਦਾ ਮਿੱਟੀ ਰੁਕ ਗਈ ਨਾ ਇੱਕ ਵਾਰ, ਫਿਰ ਥੱਲੇ ਉਤਰਨ ਨੂੰ ਵੀ ਜਗ੍ਹਾ ਬਣ ਜਾਊਗੀ, ਫਿਰ ਕੋਈ ਪ੍ਰੋਬਲਮ ਨਹੀਂ ਆਊਗੀ ਆਪਾਂ ਨੂੰ, ਫਿਰ ਨਹੀਂ ਕੋਈ ਆਉਂਦੀ।
ਜੀ। ਹੂੰ ਠੀਕ ਹੈ ਜੀ, ਧੰਨਵਾਦ।
ਹਾਂ thank you ਜੀ, ਧੰਨਵਾਦ।
ਸੋ ਬੇਨਤੀ ਹੈ, ਸੰਗਤ ਦੇ ਸਹਿਯੋਗ ਦੀ ਲੋੜ ਹੈ ਜੀ, ਕਿਉਂਕਿ ਬੀਬੀ ਤਪਸਥਾਨ ਬੀਬੀ ਮੁਮਤਾਜਗੜ੍ਹ ਸਾਹਿਬ ਦੀ ਤਸਵੀਰਾਂ ਦਿਖਾ ਰਹੇ ਹਾਂ। ਇੱਕ ਵਾਰ ਦੁਬਾਰਾ ਤਸਵੀਰਾਂ ਦਿਖਾਈਏ ਜਾਣ। ਛਾਉਣੀ ਬੁੱਢਾ ਦਲ ਲਈ ਬਾਬਾ ਗੁਰਪ੍ਰੀਤ ਸਿੰਘ ਜੀ ਹੁਣ ਇੱਥੇ ਮੁੱਖ ਸੇਵਾਦਾਰ ਨੇ ਤੇ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ ਬੁੱਢਾ ਦਲ ਵੱਲੋਂ ਜਿਹੜੇ ਉਹ ਮੁੱਖ ਪ੍ਰਬੰਧਕ ਨੇ, ਉਹਨਾਂ ਦੀ ਦੇਖ ਰੇਖ ਹੇਠ ਜਿਹੜੀ ਕਾਰ ਸੇਵਾ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਹੈ, ਪਰ ਜ਼ਿਆਦਾ ਮੀਂਹ ਪੈਣ ਦੇ ਕਾਰਨ ਇਹ ਢਿੱਗਾ ਡਿੱਗ ਜਾਂਦੀ ਨੇ। ਇਹ ਫਰੰਟ ਦੇ ਹਾਲਾਤ ਨੇ, ਪਿੱਛੇ ਦਰਬਾਰ ਸਾਹਿਬ ਦੇ ਬੈਕ ਸਾਈਡ ਦੀ ਤਸਵੀਰ ਤਸਵੀਰ ਦਿਖਾਈ ਹੈ, ਉੱਥੇ ਵੀ ਕੁਝ ਇਦਾਂ ਦੇ ਹਾਲਾਤ ਨੇ, ਪਰ ਹਜੇ ਸਥਿਤੀ ਉੱਥੇ ਕੰਟਰੋਲ ਹੈ। ਸੋ ਸੰਗਤ ਨੂੰ ਬੇਨਤੀ ਹੈ ਵੱਧ ਚੜ੍ਹ ਕੇ ਮਿੱਟੀ ਦੇ ਗੱਟੇ ਲੈ ਕੇ, ਖਾਲੀ ਅ, ਮਿੱਟੀ ਦੇ ਕੋਈ ਬੋਰੀ ਹਨ ਉਹ ਲੈ ਕੇ ਪਹੁੰਚਿਆ ਜਾਵੇ, ਜਾਲ ਲੈ ਕੇ ਪਹੁੰਚਿਆ ਜਾਵੇ ਤੇ ਪੱਥਰਾਂ ਦੀ ਬਹੁਤ ਜ਼ਿਆਦਾ ਲੋੜ ਹੈ। ਜੇਕਰ ਜਾਲ ਮਿਲਦੇ ਨੇ ਤਾਂ ਸਭ ਤੋਂ ਜ਼ਿਆਦਾ ਲੋੜ ਜਾਲ ਦੀ ਵੀ ਪੈ ਸਕਦੀ ਹੈ, ਡੀਜ਼ਲ ਦੀ ਵੀ ਪੈ ਸਕਦੀ ਹੈ। ਸੰਗਤ ਇੱਥੇ ਲੱਗੀ ਹੋਈ ਹੈ। ਸੰਗਤ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ।